ਜੂਨ ਦੀ ਜਿਹੜੀ ਸ਼ੁਰੂਆਤ ਹੋਈ ਹੈ, ਤੁਹਾਨੂੰ ਦੱਸਦਾ ਕਿ ਹੇਟ ਹੀਟ ਵੇਵਸ ਦੇ ਨਾਲ ਹੋਈ ਸੀ, ਜਿਸ ਵਿੱਚ ਦਿਨ ਔਰ ਰਾਤ ਦਾ ਤਾਪਮਾਨ ਜ਼ਿਆਦਾਤਰ ਗਰਮ ਹੀ ਦੇਖਣ ਨੂੰ ਮਿਲਿਆ। ਜਿਹੜਾ ਤੁਸੀਂ ਕਹਿ ਲਓ ਕਿ ਆਪਾਂ ਨੂੰ ਹਨੇਰੀ ਦੇਖਣ ਨੂੰ ਮਿਲੀ ਦੋ ਦਿਨ ਪਹਿਲਾਂ, ਔਰ ਉਸ ਤੋਂ ਬਾਅਦ ਕੱਲ੍ਹ ਵੀ ਮੌਸਮ ਤੁਸੀਂ ਦੇਖਿਆ ਕਿ ਕਾਫੀ ਕਈ ਜਗ੍ਹਾਵਾਂ ਤੇ ਬਾਰਿਸ਼ਾਂ ਹੋਈਆਂ, ਲੇਕਿਨ ਹਨੇਰੀ ਆਉਣ ਤੇ ਕਰਕੇ ਕਾਫੀ ਜਿਹੜਾ ਨੁਕਸਾਨ ਆ ਬਿਜਲੀ ਮਹਿਕਮੇ ਨੂੰ ਹੋਇਆ। ਇੱਕਦਮ ਤੂਫਾਨ ਇੰਨਾ ਲੁਧਿਆਣੇ ਸ਼ਹਿਰ ਦੇ ਵਿੱਚ ਹਨੇਰੀ ਦੇਖਣ ਨੂੰ ਮਿਲੀ ਇੰਨੀ ਜ਼ਿਆਦਾ, ਉਸ ਦੇ ਨਾਲ ਤੇਜ਼ ਬਾਰਿਸ਼ ਦੇਖਣ ਨੂੰ ਮਿਲੀ।
ਕਿਉਂਕਿ ਪਹਿਲਾਂ ਤੁਸੀਂ ਦੇਖੋ ਸਾਰਾ April almost ਸਾਰਾ ਮਈ ਜਿਹੜਾ ਡਰਾਈ ਗਿਆ, ਬਿਲਕੁਲ ਬਾਰਿਸ਼ ਨਹੀਂ ਸੀਗੀ। ਤੇ ਇੱਕਦਮ ਜਦੋਂ ਟੈਂਪਰੇਚਰਸ, ਮਤਲਬ ਜਦੋਂ ਬਾਰਿਸ਼ ਨਹੀਂ ਹੁੰਦੀ, ਲੈਕ ਆਫ ਮੋਇਸਚਰ ਹੁੰਦਾ, ਤਾਂ ਟੈਂਪਰੇਚਰਸ ਵੱਧਦੇ ਰਹਿੰਦੇ ਆ।
ਇਹ ਤਾਂ ਕਹਿ ਲਓ ਕਿ ਕਈ ਇਸ ਵਾਰੀ ਤਾਂ ਲੱਖਾਂ ਦਾ ਨਹੀਂ ਬਲਕਿ ਕਰੋੜਾਂ ਦਾ ਨੁਕਸਾਨ ਕਰ ਗਈਆਂ ਨੇ। ਸੋ ਇੱਦਾਂ ਦੀ ਕੋਈ ਫਿਊਚਰ 'ਚ ਕੁਝ ਨਜ਼ਰ ਆ ਰਿਹਾ ਡਬਲਿਊ ਡੀ ਦੇ ਅਕੋਰਡਿੰਗ ਤੁਹਾਡੇ, ਅਗਰ ਗੱਲ ਕਰੀਏ ਕਿ ਇੱਦਾਂ ਹੀ ਹਨੇਰੀਆਂ ਹੋਰ ਆ ਸਕਦੀਆਂ ਹੈ ਕਿ ਇਹ ਬਸ ਜੋ ਆਉਣੀਆਂ ਸੀ ਉਹ ਆ ਚੁੱਕੀਆਂ ਨੇ, ਹੋਰ ਅੱਗੇ ਫਿਊਚਰ ਨਹੀਂ ਹੈਗੀ ਕੋਈ?
ਪਹਿਲਾਂ ਜਨਵਰੀ ਸਾਡੇ ਕੋਲ ਇੰਨਾ ਕੋਲਡ ਵੇਵ ਰਹੀ ਹੈ, ਪੂਰਾ ਮੰਥ ਸਾਡੇ ਕੋਲ ਕੋਲਡ ਵੇਵ ਦਾ ਇਫੈਕਟ ਰਿਹਾ, ਕਿਉਂਕਿ ਉਹ ਵੀ ਇੱਕ ਤਰ੍ਹਾਂ ਦਾ ਐਕਸਟਰੀਮ ਇਵੈਂਟ ਸੀਗਾ, ਕਿਉਂਕਿ ਪਹਿਲਾਂ ਅਸੀਂ ਨਹੀਂ ਫੇਸ ਕੀਤਾ ਸੀ। ਹੁਣ ਅਸੀਂ ਮਈ ਦੇ ਵਿੱਚ ਹੀਟ ਵੇਵ ਇਫੈਕਟ ਦੇਖਿਆ, ਉਹ ਵੀ ਬਹੁਤ ਪ੍ਰੋਲੋਂਗ ਹੋਇਆ ਔਰ ਇਹ ਵੀ ਇੱਕ ਤਰ੍ਹਾਂ ਦਾ ਐਕਸੈਪਸ਼ਨਲ ਐਕਸਟਰੀਮ ਹੋਇਆ। ਸੋ ਮਤਲਬ ਇਨ ਫਿਊਚਰ ਵੀ ਹੁਣ ਦੇਖ ਸਕਦੇ ਹਾਂ ਕਿ ਆਪਾਂ ਹੋਰ ਵੀ ਐਕਸਟਰੀਮ ਇਵੈਂਟਸ ਆ ਸਕਦੇ ਆ, ਕਿਉਂਕਿ ਕਲਾਈਮੇਟ ਚੇਂਜ ਤਾਂ ਹੋ ਰਿਹਾ, ਆਪਾਂ ਦੇਖ ਰਹੇ ਹਾਂ।
ਕਲਾਈਮੇਟ ਚੇਂਜ ਜਿਹੜਾ ਹੋਣ ਤੋਂ ਬਚਾਅ ਇਹ ਹੈ ਕਿ ਜ਼ਿਆਦਾ ਰੁੱਖਾਂ ਦੀ ਨੀਡ ਹੈਗੀ ਇਸ ਸਮੇਂ, ਅਗਰ ਗੱਲ ਕਰੀਏ ਬੇਸਿਕ ਪੇੜ ਤੇ।
ਜੀ। ਪੰਜਾਬ ਦੇ ਵਿੱਚ ਜੁਲਾਈ ਦੇ ਵਿੱਚ ਸ਼ੁਰੂ ਹੋ ਜਾਂਦੀ ਹੈ ਬਾਰਿਸ਼ ਮੌਨਸੂਨ ਦੀ, ਪਰ it is the right time to plant trees, ਹੈ ਨਾ। ਜੇ ਆਪਾਂ ਹੁਣ ਮੌਨਸੂਨ ਦੇ ਸੀਜ਼ਨ ਦੇ ਵਿੱਚ ਪਾਣੀ ਪਲਾਂਟਸ ਲਗਾਵਾਂਗੇ ਤਾਂ ਸਾਨੂੰ ਪਾਣੀ ਵੀ ਦੇਣ ਦੀ ਲੋੜ ਨਹੀਂ, ਕਿਉਂਕਿ ਉੱਪਰੋਂ ਬਰਸਾਤ ਨਾਲ ਉਹਦੀ ਜਿਹੜੀ ਰਿਕੁਆਇਰਮੈਂਟ ਉਹ ਪੂਰੀ ਹੋ ਜਾਂਦੀ ਹੈ ਨਾ।
ਦੋ ਤਿੰਨ ਮਹੀਨੇ ਚ ਰੈਡੀ ਹੋਈ ਦੇਖਣ ਵਾਲੀ ਸੀ ਕਿ ਜਿਸ ਦਿਨ ਤੂਫਾਨ ਆਇਆ ਵਾ, ਪੂਰਾ ਪੂਰਾ ਹਨੇਰੀ ਆਈ ਹੈਗੀ, ਅਗਰ ਹਨੇਰੀ ਦੀ ਗੱਲ ਕਰੀਏ ਤੇ ਉਸ ਦਿਨ ਪੰਜ ਜੂਨ ਸੀਗਾ। ਪੰਜ ਜੂਨ ਨੂੰ ਪੂਰੇ ਵਿਸ਼ਵ ਦੇ ਵਿੱਚ ਜਿਹੜਾ ਵਰਲਡ ਇਨਵਾਇਰਨਮੈਂਟ ਡੇ ਮਨਾਇਆ ਜਾਂਦਾ ਹੈ, ਔਰ ਜਿੱਥੇ ਕਈ ਸੰਸਥਾਵਾਂ ਨੇ ਸਵੇਰੇ ਪੰਜ ਵਜੇ, ਛੇ ਵਜੇ ਔਰ ਕਈ ਸਕੂਲ ਹਰ ਜਗ੍ਹਾਵਾਂ ਤੇ ਸੈਲੀਬ੍ਰੇਟ ਕੀਤਾ ਗਿਆ ਵਰਲਡ ਇਨਵਾਇਰਨਮੈਂਟ ਡੇ।
ਔਰ ਇਹ ਹੈ ਕਿ ਜੇ ਆਪਾਂ ਹੁਣ ਉਹ ਪਾਰਟਿਕੂਲਰ ਡੇ ਦੇ ਉੱਪਰ ਸਾਡੇ ਕੋਲ ਇਸ ਤਰ੍ਹਾਂ ਦਾ ਇਵੈਂਟ ਆਇਆ ਤੇ ਸਾਡੇ ਲਈ ਇੱਕ ਮੈਮੋਰੇਬਲ ਡੇ ਹੈ ਕਿ ਅਸੀਂ ਆਉਣ ਵਾਲੇ ਜਿਹੜੀਆਂ ਚੁਣੌਤੀਆਂ ਉਹਨਾਂ ਦਾ ਸਾਹਮਣਾ ਕਰਨਾ। ਸੋ ਸਾਨੂੰ ਹੁਣ ਵਰਲਡ ਇਨਵਾਇਰਨਮੈਂਟ ਡੇ ਤੇ ਹੀ ਸੋਚਣਾ ਚਾਹੀਦਾ ਸੀ ਕਿ ਅਸੀਂ ਇਸ ਚੀਜ਼ ਨੂੰ ਕਿਵੇਂ ਅੱਗੇ ਤੋਂ ਉਹਨੂੰ ਰੋਕ ਸਕਦੇ ਹਾਂ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸੋ ਦੋਸਤੋ, ਇਸ ਵੇਲੇ ਲੱਗੇ Ludhiana ਸ਼ਹਿਰ ਦੇ ਪੀਏ ਵਿੱਚ, ਤੁਹਾਨੂੰ ਦੱਸ ਦਵਾਂ ਕਿ ਸਾਡੇ ਨਾਲ ਗੱਲ ਕੇ ਮੌਜੂਦ ਹੈ ਮੈਮ ਕੇ ਕੇ ਗਿੱਲ ਜੀ ਤੋਂ ਜਾਣਦੇ ਹਾਂ ਅਪਕਮਿੰਗ ਡੇਜ਼ ਦੇ ਵਿੱਚ ਵੈਦਰ ਕਿੱਦਾਂ ਦਾ ਰਹੇਗਾ, ਕਿਉਂਕਿ ਹਲੇ ਜੂਨ ਦੀ ਜਿਹੜੀ ਸ਼ੁਰੂਆਤ ਹੋਈ ਹੈ, ਤੁਹਾਨੂੰ ਦੱਸਦਾ ਕਿ ਹੀਟ ਹੀਟ ਵੇਵਸ ਦੇ ਨਾਲ ਹੋਈ ਸੀ, ਜਿਸ ਵਿੱਚ ਦਿਨ ਔਰ ਰਾਤ ਦਾ ਤਾਪਮਾਨ ਜ਼ਿਆਦਾਤਰ ਗਰਮ ਹੀ ਦੇਖਣ ਨੂੰ ਮਿਲਿਆ, ਜਦਕਿ ਕੁਝ ਦਿਨਾਂ 'ਚ ਦੇਖਣ ਨੂੰ ਮਿਲਿਆ ਕਿ ਔਰੰਜ ਅਲਰਟ ਕੀਤਾ ਗਿਆ, ਫਿਰ ਯੈਲੋ ਅਲਰਟ ਕੀਤਾ ਗਿਆ। ਲੇਕਿਨ ਉਸ ਦੇ ਬਾਵਜੂਦ ਜਿਹੜਾ ਵਾ ਕਿੱਥੇ ਨਾ ਕਿੱਥੇ ਇੱਕਦਮ ਜਿਹੜਾ ਤੁਸੀਂ ਕਹਿ ਲਓ ਕਿ ਆਪਾਂ ਨੂੰ ਹਨੇਰੀ ਦੇਖਣ ਨੂੰ ਮਿਲੀ ਦੋ ਦਿਨ ਪਹਿਲਾਂ, ਔਰ ਉਸ ਤੋਂ ਬਾਅਦ ਕੱਲ੍ਹ ਵੀ ਮੌਸਮ ਤੁਸੀਂ ਦੇਖਿਆ ਕਿ ਕਾਫੀ ਕਈ ਜਗ੍ਹਾਵਾਂ ਤੇ ਬਾਰਿਸ਼ਾਂ ਹੋਈਆਂ, ਲੇਕਿਨ ਹਨੇਰੀ ਆਉਣ ਤੇ ਕਰਕੇ ਕਾਫੀ ਜਿਹੜਾ ਬਿਜਲੀ ਬਿਜਲੀ ਮਹਿਕਮੇ ਨੂੰ ਹੋਇਆ। ਕਈ ਕਿਹਾ ਜਾ ਰਿਹਾ ਕਿ ਕਾਫੀ ਕਰੋੜਾਂ ਦਾ ਜਿਹੜਾ ਨੁਕਸਾਨ ਹੈ Ludhiana ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲਿਆ, ਜਿਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਕਈ ਜਗ੍ਹਾ ਤੇ ਬਹੁਤ ਜ਼ਿਆਦਾ ਬਿਜਲੀ ਦੇ ਕੱਟ ਲੱਗ ਰਹੇ ਆ, ਕਈ ਘੰਟਿਆਂ ਦੇ ਕੱਟ ਲੱਗ ਰਹੇ ਨੇ, ਜਿਸ ਕਰਕੇ ਆਮ Ludhiana ਵਾਸੀ ਜਿਹੜੇ ਇਸ ਨੂੰ ਲੈ ਕੇ ਕਾਫੀ ਪਰੇਸ਼ਾਨ ਹੈ। ਲੇਕਿਨ ਫਿਊਚਰ ਦੇ ਵਿੱਚ ਵੀ ਇੱਦਾਂ ਹੀ ਹਨੇਰੀਆਂ ਕੋਈ ਆਉਣ ਵਾਲੀਆਂ ਹੈਗੀਆਂ ਨੇ ਜਾਂ ਕੁਝ ਤੇਜ਼ ਹਵਾਵਾਂ ਜਾਂ ਜਿਸ ਪ੍ਰਕਾਰ ਦੇ ਨਾਲ ਬਾਰਿਸ਼ ਇੱਕਦਮ ਸ਼ੁਰੂਆਤ ਹੋ ਜਾਂਦੀ ਹੈ, ਤਾਂ ਕੁਝ ਦੇਖਣ ਨੂੰ ਮਿਲਣਾ ਕਿ ਨਹੀਂ ਮਿਲਣਾ, ਤਾਂ ਸਾਰੀ ਗੱਲਾਂ ਜਵਾਬ ਮਿਲਣਾ। ਮੈਮ ਕੇ ਕੇ ਗਿੱਲ ਨਾਲ ਸਵਾਗਤ ਕਰਦੇ ਹਾਂ ਆਨੰਦ Ludhiana Live ਤੇ। ਸਤਿ ਸ਼੍ਰੀ ਅਕਾਲ ma'am, welcome to Ludhiana.
ਹਾਂਜੀ, thank you.
So ma'am, ਕਿਸ ਤਰ੍ਹਾਂ ਦੇਖਦੇ ਹੋ ਇੱਕਦਮ ਤੂਫਾਨ ਇੰਨਾ ਲੁਧਿਆਣੇ ਸ਼ਹਿਰ ਦੇ ਵਿੱਚ ਹਨੇਰੀ ਦੇਖਣ ਨੂੰ ਮਿਲੀ ਇੰਨੀ ਜ਼ਿਆਦਾ, ਉਸ ਦੇ ਨਾਲ ਤੇਜ਼ ਬਾਰਿਸ਼ ਦੇਖਣ ਨੂੰ ਮਿਲੀ, ਮਤਲਬ ਥੋੜ੍ਹੀ ਜਿਹੀ ਹਵਾ ਤੇਜ਼ ਆਉਣ 'ਤੇ ਬਾਰਿਸ਼ ਇੰਨੀ ਤੇਜ਼ ਹੋ ਗਈ ਇੱਕਦਮ। ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਡਬਲਿਊ ਟੂ ਸਿਸਟਮ ਚੇਂਜ ਹੋਇਆ ਸੀ ਜਿਸ ਕਰਕੇ ਸਾਰਾ ਕੁਝ ਇੱਕਦਮ ਦੇਖਣ ਨੂੰ ਮਿਲਿਆ, ਔਰ ਫਿਊਚਰ 'ਚ ਕਿੱਦਾਂ ਦਾ ਮੌਸਮ ਰਹੇਗਾ ਆਉਣ ਦੇ ਵਿੱਚ?
ਦੇਖੋ, ਇਸ ਵਾਰੀ ਕਾਫੀ ਦੇਖਣ ਨੂੰ ਮਿਲਿਆ ਕਿ ਅਬਰਪਟ ਚੇਂਜਸ ਆਈਆਂ ਹਨ, ਕਿਉਂਕਿ ਪਹਿਲਾਂ ਤੁਸੀਂ ਦੇਖੋ ਸਾਰਾ April almost ਸਾਰਾ ਮਈ ਜਿਹੜਾ ਡਰਾਈ ਗਿਆ, ਬਿਲਕੁਲ ਬਾਰਿਸ਼ ਨਹੀਂ ਸੀਗੀ।
ਹੂੰ ਹੂੰ ਡਰਾਈ ਟੋਟਲ।
ਤੇ ਇੱਕਦਮ ਜਦੋਂ ਟੈਂਪਰੇਚਰਸ, ਮਤਲਬ ਜਦੋਂ ਬਾਰਿਸ਼ ਨਹੀਂ ਹੁੰਦੀ, ਲੈਕ ਆਫ ਮੋਇਸਚਰ ਹੁੰਦਾ, ਤਾਂ ਟੈਂਪਰੇਚਰਸ ਵੱਧਦੇ ਰਹਿੰਦੇ ਆ, ਲਗਾਤਾਰ ਵੱਧਦੇ, ਲਗਾਤਾਰ ਵੱਧਦੇ।
ਹੂੰ ਹੂੰ
ਜਦੋਂ ਇੰਨਾ ਕੁ ਟੈਂਪਰੇਚਰ ਵੱਧ ਗਿਆ, ਇਸ ਵਾਰ ਤੁਸੀਂ ਦੇਖੋਗੇ ਅਠਤਾਲੀ ਤੱਕ ਵੀ ਪੰਜਾਬ ਦੇ ਵਿੱਚ ਟੈਂਪਰੇਚਰ ਰਿਕਾਰਡ ਹੋਇਆ, ਤੇ ਸਾਡੇ ਕੋਲ ਚਲੋ ਛਿਆਲੀ ਤੱਕ ਰਿਕਾਰਡ ਹੋਇਆ ਲੁਧਿਆਣੇ ਦਾ।
ਜੀ। ਹੂੰ ਹੂੰ
ਸੋ ਜਦੋਂ ਇੰਨਾ ਟੈਂਪਰੇਚਰ ਵੱਧ ਜਾਂਦਾ ਤਾਂ ਜਿਹੜਾ ਪ੍ਰੈਸ਼ਰ ਹੈ ਨਾ, ਉਹ ਫਾਲ ਕਰਨਾ ਸ਼ੁਰੂ ਕਰ ਦਿੰਦਾ ਹੈ ਨਾ, ਤਾਂ ਇੱਕ ਗ੍ਰੇਡੀਐਂਟ ਜਿਹਾ ਬਣ ਜਾਂਦਾ।
ਓਕੇ। ਹੂੰ ਹੂੰ
ਸੋ ਉਦੋਂ ਸਾਨੂੰ ਲੱਗ ਰਿਹਾ ਸੀਗਾ ਕਿ ਕੁਛ ਚੇਂਜਸ ਆਉਣਗੀਆਂ, ਕਿਉਂਕਿ ਇੰਨਾ ਟੈਂਪਰੇਚਰ ਸ਼ੂਟ ਅਪ ਹੋ ਚੁੱਕਿਆ ਔਰ ਲਗਾਤਾਰ ਵੱਧ ਰਿਹਾ, ਤਾਂ ਪ੍ਰੈਸ਼ਰ ਫਾਲ ਦੇ ਨਾਲ ਕੀ ਹੁੰਦਾ ਹੈ ਕਿ ਫਿਰ ਕੋਈ ਜਿਵੇਂ ਸਾਈਕਲੋਨਿਕ ਸਰਕੂਲੇਸ਼ਨ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ
ਉੱਧਰੋਂ ਥੋੜ੍ਹਾ ਜਿਹਾ ਮੌਨਸੂਨ ਵੀ ਕੇਰਲਾ ਔਨਸੈਟ ਹੋਣਾ ਸ਼ੁਰੂ ਹੋ ਗਿਆ ਹੈ ਨਾ, ਉਹ ਵੀ ਦੋ ਦਿਨ ਪਹਿਲਾਂ ਆ ਗਿਆ ਜਿਹੜਾ ਨੋਰਮਲ ਔਨਸੈਟ ਹੁੰਦਾ।
ਹੂੰ ਹੂੰ ਹੂੰ
ਸੋ ਇਹ ਸਾਰੇ ਦੇ ਨਾਲ ਥੋੜ੍ਹਾ ਮੋਇਸਚਰ ਹਵਾ ਦੇ ਵਿੱਚ ਆਉਣ ਲੱਗ ਗਿਆ, ਉੱਧਰੋਂ ਡਬਲਿਊ ਡੀ ਦਾ ਇਫੈਕਟ ਆਇਆ।
ਹੂੰ
ਸੋ ਉਹਦੇ ਨਾਲ ਇਹ ਜਿਹੜੀਆਂ ਚੇਂਜਸ ਨੇ ਉਹ ਆਈਆਂ। ਤਾਂ ਵੈਸਟਰਨ ਡਿਸਟਰਬੈਂਸ ਦੇ ਇਫੈਕਟ ਦੇ ਨਾਲ ਜਿਹੜਾ ਥੰਡਰ ਸਟੋਰਮਸ ਨੇ, ਡਸਟ ਸਟੋਰਮਸ ਆਏ, ਪਰ ਬਹੁਤ ਜ਼ਿਆਦਾ ਇਸ ਵਾਰੀ ਕਿਉਂਕਿ ਤੁਸੀਂ ਦੇਖਦੇ ਹੋ ਕਿ ਪ੍ਰੈਸ਼ਰ ਫਾਲ ਕੀਤਾ ਤਾਂ ਉਹਦੇ ਨਾਲ ਇੰਨੀ ਜ਼ਿਆਦਾ ਡਸਟ ਸਟੋਰਮਸ ਆਏ ਕਿ ਸੱਠ ਟੂ ਸੱਤਰ ਕਿਲੋਮੀਟਰ ਪਰ ਆਵਰ ਦੇ ਹਿਸਾਬ ਨਾਲ ਵੀ ਜਿਹੜੀ ਹੈ ਹਵਾ ਚੱਲੀ ਹੈ, ਜਿਹਨੂੰ ਆਪਾਂ ਹਨੇਰੀ ਵੀ ਕਹਿ ਸਕਦੇ ਹਾਂ, ਤੇਜ਼ ਹਨੇਰੀ ਹੋਈ ਹੈ।
ਹੂੰ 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 ਹੂੰ
ਸੋ ਇਹਦੇ ਨਾਲ ਟੈਂਪਰੇਚਰ ਦੇ ਵਿੱਚ ਵੀ ਬਹੁਤ ਫਾਲ ਹੋਇਆ। ਹੁਣ ਸਾਡੇ ਕੋਲ ਟੈਂਪਰੇਚਰ ਬਤਾਲੀ ਤੱਕ ਆ ਗਿਆ, ਮਤਲਬ ਪੰਜ ਛੇ ਡਿਗਰੀ ਟੈਂਪਰੇਚਰ ਜਿਹੜਾ ਫਾਲ ਹੋਣਾ ਸ਼ੁਰੂ ਹੋ ਗਿਆ ਸੀ।
ਹੂੰ ਹੂੰ
ਇਸ ਤੋਂ ਪਹਿਲਾਂ ਜਿਹੜਾ ਸੀਗਾ ਮੈਕਸਿਮਮ ਟੈਂਪਰੇਚਰ ਵੀ, ਮਤਲਬ ਦਿਨ ਦਾ ਤਾਪਮਾਨ ਵੀ, ਰਾਤ ਦਾ, ਦੋਨੋਂ ਹੀ ਬਹੁਤ ਜ਼ਿਆਦਾ ਚੱਲ ਰਹੇ ਸੀ, ਕਿਉਂਕਿ ਰਾਤ ਦਾ ਤਾਪਮਾਨ ਵੀ ਤੀਹ ਡਿਗਰੀ ਤੱਕ ਚਲਾ ਗਿਆ ਸੀ, ਜਿਹੜਾ ਕਿ ਅੱਠ ਡਿਗਰੀ ਜ਼ਿਆਦਾ।
ਜੀ।
ਸੋ it means ਕਿ ਰਾਤਾਂ ਵੀ ਬਹੁਤ ਗਰਮ ਸੀਗੀਆਂ, ਦਿਨ ਵੀ।
ਦਿਨ ਵਿੱਚ
ਸੋ ਇੰਨੀ ਜ਼ਿਆਦਾ ਜਦੋਂ ਗਰਮੈਸ਼ ਐਟਮੋਸਫੇਅਰ ਦੇ ਵਿੱਚ ਹੋ ਗਈ ਤਾਂ ਪ੍ਰੈਸ਼ਰ ਫਾਲ ਹੋਣ ਦੇ ਨਾਲ ਇੱਕ ਸਿਸਟਮ ਬਣ ਗਿਆ, ਜਿਹਦੇ ਨਾਲ ਕਿ ਆਪਾਂ ਦੇਖਿਆ ਕਿ ਡਬਲਿਊ ਡੀ ਇਫੈਕਟ ਹੋਇਆ, ਥੋੜ੍ਹਾ ਜਿਹਾ ਨੀਚੇ ਵੀ ਬੇ ਆਫ ਬੰਗਾਲ ਤੋਂ ਵੀ ਮੋਇਸਚਰ ਹੈ ਨਾ ਸ਼ੁਰੂ ਹੋ ਗਿਆ, ਕਿਉਂਕਿ ਕੇਰਲਾ ਔਨਸੈਟ ਹੋ ਗਿਆ। ਸੋ ਸਭ ਕੁਛ ਰਲ ਮਿਲ ਕੇ ਸਾਨੂੰ ਥੋੜ੍ਹਾ ਜਿਹਾ ਹੀਟ ਵੇਵ ਤੋਂ ਰਿਲੀਫ ਮਿਲਿਆ, ਕਿਉਂਕਿ ਇਸ ਵਾਰੀ ਬਹੁਤ ਜ਼ਿਆਦਾ ਸਵੀਅਰ ਹੀਟ ਵੇਵ ਸਾਨੂੰ ਫੇਸ ਕਰਨੀ ਪਈ।
ਬਿਲਕੁਲ।
ਬਿਲਕੁਲ, ਕਿਉਂਕਿ ਅ, ਅਗਰ ਕੁਝ ਪੰਜ ਛੇ ਮਹੀਨੇ ਪਹਿਲੇ ਦੀ ਗੱਲ ਕਰੀਏ ਤਾਂ ਲੋਕੀ ਕਹਿ ਰਹੇ ਸੀ ਜਿੱਦਾਂ ਦੀ ਠੰਡ ਇਸ ਵਾਰੀ ਪਈ ਹੈ, ਸ਼ਾਇਦ ਇੱਦਾਂ ਦੀ ਠੰਡ ਕਾਫੀ ਸਾਲਾਂ ਬਾਅਦ ਪਈ ਹੈ, ਇੱਦਾਂ ਦੀ ਪਈ ਨਹੀਂ ਕਦੀ, ਮਤਲਬ ਇੰਨੀ ਜ਼ਿਆਦਾ ਠੰਡ ਪੈ ਰਹੀ ਆ। ਬਟ ਹੀਟ ਵੇਵਸ ਦੀ ਗੱਲ ਕਰੀਏ, ਕਿਉਂਕਿ ਉਹਨਾਂ ਦਿਨਾਂ 'ਚ ਅਸੀਂ ਕਹਿੰਦੇ ਸੀਗੇ ਅ, ਕਿ ਕੋਲਡ ਵੇਵਸ ਪੈ ਰਹੀਆਂ ਨੇ, ਕਿ ਰਾਤਾਂ ਵੀ ਠੰਡੀਆਂ ਨੇ, ਦਿਨ ਵੀ ਠੰਡੇ ਆ। ਮਤਲਬ ਇਹੋ ਇਹੋ ਜਿਹੇ ਵੀ ਰੁਝਾਨ ਕਾਫੀ ਲੰਬੇ ਚੱਲਦੇ ਰਹੇ ਨੇ ਕਿ ਦਿਨ ਵੀ ਠੰਡਾ ਚੱਲ ਰਿਹਾ ਸੀ, ਰਾਤਾਂ ਵੀ ਠੰਡੀਆਂ ਚੱਲ ਰਹੀਆਂ ਸੀਗੀਆਂ। ਲੇਕਿਨ ਉਹੀ ਚੀਜ਼ ਐਜ਼ it is ਸਾਨੂੰ ਹੁਣ ਸਮਰ, ਯਾਨੀ ਕਿ ਇਸ ਗਰਮੀਆਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਕਿ ਹੀਟ ਵੇਵਸ ਕੰਟੀਨਿਊ ਚੱਲ ਰਹੇ ਨੇ। ਦਿਨ ਤਾਂ ਚਲੋ ਗਰਮ ਹੈ ਹੀ ਹੈਗੇ ਨੇ, ਲੇਕਿਨ ਰਾਤਾਂ ਤੱਕ ਕਿਤੇ ਨਾ ਕਿਤੇ ਲੋਕੀ ਅ, ਪਹਿਲੇ ਵਾਲੇ ਸਮੇਂ ਦੇ ਚਾਰਪਾਈਆਂ ਬਾਹਰ ਵਿਛਾ ਲੈਂਦੇ ਹੁੰਦੇ ਸੀਗੇ ਕਿ ਚੱਲ ਠੰਡੀਆਂ ਹਵਾਵਾਂ ਚੱਲਣਗੀਆਂ ਤਾਂ ਬਾਹਰ ਬੈਠਦੇ ਹਾਂ, ਗਰਮੀ ਤੋਂ ਰਾਹਤ ਮਿਲੇਗੀ। ਲੇਕਿਨ ਉਹਨੂੰ ਦਿਨ ਦੇ ਨਾਲ ਨਾਲ ਰਾਤਾਂ ਵੀ ਜਿਹੜੀਆਂ ਨੇ ਉਹ ਕੰਟੀਨਿਊ ਗਰਮ ਹੁੰਦੀ ਜਾ ਰਹੀਆਂ ਨੇ ਔਰ ਉਸ ਦੇ ਦੌਰਾਨ ਜਿਹੜੇ ਹਨੇਰੀਆਂ ਆ ਜਾਂਦੀਆਂ ਇੱਕਦਮ, ਇਹ ਤਾਂ ਕਹਿ ਲਓ ਕਿ ਕਈ ਇਸ ਵਾਰੀ ਤਾਂ ਲੱਖਾਂ ਦਾ ਨਹੀਂ ਬਲਕਿ ਕਰੋੜਾਂ ਦਾ ਨੁਕਸਾਨ ਕਰ ਗਈਆਂ ਨੇ। ਸੋ ਇੱਦਾਂ ਦੀ ਕੋਈ ਫਿਊਚਰ 'ਚ ਕੁਝ ਨਜ਼ਰ ਆ ਰਿਹਾ ਡਬਲਿਊ ਦੇ ਅਕੋਰਡਿੰਗ ਤੁਹਾਡੇ, ਅਗਰ ਗੱਲ ਕਰੀਏ ਕਿ ਇੱਦਾਂ ਹੀ ਹਨੇਰੀਆਂ ਹੋਰ ਆ ਸਕਦੀਆਂ ਹੈ ਕਿ ਇਹ ਬਸ ਜੋ ਆਉਣੀਆਂ ਸੀ ਉਹ ਆ ਚੁੱਕੀਆਂ ਨੇ, ਹੋਰ ਅੱਗੇ ਫਿਊਚਰ ਨਹੀਂ ਹੈਗੀ ਕੋਈ?
ਹਾਂ, ਦੇਖੋ, ਇਹ ਕਹਿਣਾ ਤਾਂ ਹਾਲੇ ਬਹੁਤ ਔਖਾ ਹੈ ਕਿਉਂਕਿ ਇੱਕ ਸਾਡੇ ਕੋਲ ਬਹੁਤ ਜ਼ਿਆਦਾ ਲੌਂਗ ਟਰਮ ਤਾਂ ਫੋਰਕਾਸਟ ਨਹੀਂ ਹੁੰਦੀ, ਬਟ ਇਹ ਦੇਖਿਆ ਗਿਆ ਕਿ ਵਿਦਇਨ ਫਾਈਵ ਮੰਥਸ ਅਸੀਂ ਕੋਲਡ ਵੇਵ ਵੀ ਫੇਸ ਕੀਤੀ ਹੈ ਅਤੇ ਹੀਟ ਵੇਵ ਵੀ ਫੇਸ ਕੀਤੀ ਹੈ।
ਹੂੰ ਹੂੰ
ਪਹਿਲਾਂ ਜਨਵਰੀ ਸਾਡੇ ਕੋਲ ਇੰਨਾ ਕੋਲਡ ਵੇਵ ਰਹੀ ਹੈ, ਪੂਰਾ ਮੰਥ ਸਾਡੇ ਕੋਲ ਕੋਲਡ ਵੇਵ ਦਾ ਇਫੈਕਟ ਰਿਹਾ, ਕਿਉਂਕਿ ਉਹ ਵੀ ਇੱਕ ਤਰ੍ਹਾਂ ਦਾ ਐਕਸਟਰੀਮ ਇਵੈਂਟ ਸੀਗਾ, ਕਿਉਂਕਿ ਪਹਿਲਾਂ ਅਸੀਂ ਨਹੀਂ ਫੇਸ ਕੀਤਾ ਸੀ।
ਹੂੰ ਹੂੰ ਬਿਲਕੁਲ ਬਿਲਕੁਲ ਨਹੀਂ ਫੇਸ ਕੀਤਾ ਸੀ।
ਹੁਣ ਅਸੀਂ ਮਈ ਦੇ ਵਿੱਚ ਹੀਟ ਵੇਵ ਇਫੈਕਟ ਦੇਖਿਆ, ਉਹ ਵੀ ਬਹੁਤ ਪ੍ਰੋਲੋਂਗ ਹੋਇਆ ਔਰ ਇਹ ਵੀ ਇੱਕ ਤਰ੍ਹਾਂ ਦਾ ਐਕਸੈਪਸ਼ਨਲ ਐਕਸਟਰੀਮ ਹੋਇਆ।
ਕਾਫੀ ਲੰਬਾ। ਹੂੰ ਹੂੰ
ਸੋ ਮਤਲਬ ਇਨ ਫਿਊਚਰ ਵੀ ਹੁਣ ਦੇਖ ਸਕਦੇ ਹਾਂ ਕਿ ਆਪਾਂ ਹੋਰ ਵੀ ਐਕਸਟਰੀਮ ਇਵੈਂਟਸ ਆ ਸਕਦੇ ਆ, ਕਿਉਂਕਿ ਕਲਾਈਮੇਟ ਚੇਂਜ ਤਾਂ ਹੋ ਰਿਹਾ, ਆਪਾਂ ਦੇਖ ਰਹੇ ਹਾਂ, ਕਿਉਂਕਿ ਇੰਨਾ ਜ਼ਿਆਦਾ ਤਾਂ ਹੀ ਅਸੀਂ ਕਹਿ ਰਹੇ ਹਾਂ ਕਿ ਜਿੰਨਾ ਜ਼ਿਆਦਾ ਹੋ ਸਕਦੇ ਆ ਪੇੜ ਲਗਾਓ, ਤਾਂ ਕਿ ਆਪਾਂ ਜਿਹੜੀ ਚੀਜ਼ ਇੰਨੀ ਐਕਸਟਰੀਮ ਹੋ ਰਹੀ ਹੈ ਉਹਨਾਂ ਨੂੰ ਥੋੜ੍ਹੀ ਜਿਹੀ ਆਪਾਂ ਠੱਲ ਪਾ ਸਕੀਏ।
ਕਿਤੇ ਨਾ ਕਿਤੇ ਕਲਾਈਮੇਟ ਚੇਂਜ ਜਿਹੜਾ ਹੋਣ ਤੋਂ ਬਚਾਅ ਇਹੀ ਹੈ ਕਿ ਜ਼ਿਆਦਾ ਰੁੱਖਾਂ ਦੀ ਨੀਡ ਹੈਗੀ ਇਸ ਸਮੇਂ, ਅਗਰ ਗੱਲ ਕਰੀਏ ਬੇਸਿਕ ਪੇੜ ਤੇ ਕਰੀਏ ਨਾ।
ਹਾਂਜੀ, ਕਿਉਂਕਿ ਹੁਣ ਦੇਖੋ ਮੌਨਸੂਨ ਸੀਜ਼ਨ ਵੀ ਸਟਾਰਟ ਹੋਣ ਵਾਲਾ ਹੈ, ਕਿਉਂਕਿ ਜੂਨ, ਵੈਸੇ ਤਾਂ ਆਪਾਂ ਜੂਨ ਨੂੰ ਮੌਨਸੂਨ ਸੀਜ਼ਨ ਹੀ ਕੰਸੀਡਰ ਕਰਦੇ ਹਾਂ।
ਹੂੰ
ਇਹ ਠੀਕ ਹੈ ਕਿ ਸਾਡੇ ਕੋਲ ਪੰਜਾਬ ਦੇ ਵਿੱਚ ਜੁਲਾਈ ਦੇ ਵਿੱਚ ਸ਼ੁਰੂ ਹੋ ਜਾਂਦੀ ਹੈ ਬਾਰਿਸ਼ ਮੌਨਸੂਨ ਦੀ, ਪਰ it is the right time to plant trees, ਹੈ ਨਾ? ਜੇ ਆਪਾਂ ਹੁਣ ਮੌਨਸੂਨ ਦੇ ਸੀਜ਼ਨ ਦੇ ਵਿੱਚ ਪਾਣੀ ਪਲਾਂਟਸ ਲਗਾਵਾਂਗੇ ਤਾਂ ਸਾਨੂੰ ਪਾਣੀ ਵੀ ਦੇਣ ਦੀ ਲੋੜ ਨਹੀਂ, ਕਿਉਂਕਿ ਉੱਪਰੋਂ ਬਰਸਾਤ ਨਾਲ ਉਹਦੀ ਜਿਹੜੀ ਰਿਕੁਆਇਰਮੈਂਟ ਉਹ ਪੂਰੀ ਹੋ ਜਾਂਦੀ ਹੈ, ਨਾ?
ਹੂੰ ਦੋ ਦੋ ਮਹੀਨੇ 'ਚ ਰੈਡੀ ਹੋ ਜਾਣਗੇ ਸਾਰੇ।
ਸੋ ਜਿੰਨਾ ਹੋ ਸਕੇ ਵੱਧ ਤੋਂ ਵੱਧ ਮੈਸੇਜ ਹੋਣਾ ਚਾਹੀਦਾ ਹੈ ਕਿ ਜਿੰਨੇ ਆਪਾਂ ਪਲਾਂਟਸ ਲਗਾ ਸਕੀਏ, ਤਾਂ ਕਿ ਜਿਹੜੀਆਂ ਇਹ ਵੱਧ ਰਹੀਆਂ ਸਾਡੇ ਕੋਲ ਐਕਸਟਰੀਮ ਇਵੈਂਟਸ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਕੰਟਰੋਲ ਕਰ ਸਕਦੇ ਹਾਂ।
ਅੱਛਾ, ਇਹ ਚੀਜ਼ ਇਹ ਵੀ ਦੇਖਣ ਵਾਲੀ ਸੀ ਕਿ ਜਿਸ ਦਿਨ ਤੂਫਾਨ ਆਇਆ ਵਾ, ਪੂਰਾ ਪੂਰਾ ਹਨੇਰੀ ਆਈ ਹੈਗੀ, ਅਗਰ ਹਨੇਰੀ ਦੀ ਗੱਲ ਕਰੀਏ ਤੇ ਉਸ ਦਿਨ ਪੰਜ ਜੂਨ ਸੀਗਾ। ਪੰਜ ਜੂਨ ਨੂੰ ਪੂਰੇ ਵਿਸ਼ਵ ਦੇ ਵਿੱਚ ਜਿਹੜਾ ਵਰਲਡ ਇਨਵਾਇਰਨਮੈਂਟ ਡੇ ਮਨਾਇਆ ਜਾਂਦਾ ਹੈ ਔਰ ਜਿੱਥੇ ਕਈ ਸੰਸਥਾਵਾਂ ਨੇ ਸਵੇਰੇ ਪੰਜ ਵਜੇ, ਛੇ ਵਜੇ ਔਰ ਕਈ ਸਕੂਲ ਹਰ ਜਗ੍ਹਾਵਾਂ ਤੇ ਸੈਲੀਬ੍ਰੇਟ ਕੀਤਾ ਗਿਆ ਵਰਲਡ ਇਨਵਾਇਰਨਮੈਂਟ ਡੇ, ਉੱਥੇ ਸ਼ਾਮ ਦਾ ਟਾਈਮ ਜਦੋਂ ਇੱਦਾਂ ਦਾ ਰੁਝਾਨ ਦੇਖਣ ਨੂੰ ਮਿਲਿਆ ਇੱਕਦਮ ਹੀ ਕਿ ਇੱਕਦਮ ਹੀ ਕਹਿ ਲਓ ਕਿ ਹਨੇਰੀ ਆ ਗਈ ਹੈ ਬਹੁਤ ਸਪੀਡ ਦੇ ਨਾਲ ਔਰ ਉਸ ਤੋਂ ਬਾਅਦ ਬਾਰਿਸ਼ ਨੇ ਕੰਟੀਨਿਊ ਜਿਹੜਾ ਆਪਣਾ ਕਹਿਰ ਮਚਾਇਆ। ਉਸ ਤੋਂ ਬਾਅਦ ਸਵੇਰੇ ਉੱਠ ਕੇ ਦੇਖਿਆ ਤਾਂ ਕਾਫੀ ਲੱਖਾਂ ਦਾ ਨੁਕਸਾਨ ਹੋਇਆ ਵਾ ਤਕਰੀਬਨ। ਸੋ ਕਿੱਦਾਂ ਦੇਖਦੇ ਹੋ ਸਾਰਾ, ਮਤਲਬ ਇਹ ਡਬਲਿਊ ਡੀ ਸਿਸਟਮ ਇਸ ਰੂਪ ਦੇ ਵਿੱਚ ਵੀ ਦੇਖਿਆ ਜਾ ਸਕਦਾ ਹੈਗਾ ਵਾ?
ਦੇਖੋ, ਇਹ ਇਹ ਸਾਨੂੰ ਇੱਕ ਤਰ੍ਹਾਂ ਦੇ, ਕੀ ਕਹਿੰਦੇ ਆ, ਸੰਕੇਤ ਨੇ, ਹਨਾ, ਕਿ ਵਰਲਡ ਐਨਵਾਇਰਮੈਂਟ ਡੇ ਅਸੀਂ ਮਨਾ ਰਹੇ ਹਾਂ, ਪਰ ਅਸੀਂ ਫੇਸ ਕੀ ਕਰ ਰਹੇ ਹਾਂ, ਹਨਾ, ਕਿੰਨੇ ਐਕਸਟਰੀਮ ਅਸੀਂ ਫੇਸ ਕਰ ਰਹੇ ਹਾਂ। ਔਰ ਇਹ ਹੈ ਕਿ ਜੇ ਆਪਾਂ ਹੁਣ ਉਹ ਪਾਰਟਿਕੂਲਰ ਡੇ ਦੇ ਉੱਪਰ ਸਾਡੇ ਕੋਲ ਇਸ ਤਰ੍ਹਾਂ ਦਾ ਇਵੈਂਟ ਆਇਆ ਤੇ ਸਾਡੇ ਲਈ ਇੱਕ ਮੈਮੋਰੇਬਲ ਡੇ ਹੈ ਕਿ ਅਸੀਂ ਆਉਣ ਵਾਲੇ ਜਿਹੜੀਆਂ ਚੁਣੌਤੀਆਂ ਉਹਨਾਂ ਦਾ ਸਾਹਮਣਾ ਕਰਨਾ। ਸੋ ਸਾਨੂੰ ਹੁਣ ਵਰਲਡ ਐਨਵਾਇਰਮੈਂਟ ਡੇ ਤੇ ਹੀ ਸੋਚਣਾ ਚਾਹੀਦਾ ਸੀ ਕਿ ਅਸੀਂ ਇਸ ਚੀਜ਼ ਨੂੰ ਕਿਵੇਂ ਅੱਗੇ ਤੋਂ ਉਹਨੂੰ ਰੋਕ ਸਕਦੇ ਹਾਂ ਜਾਂ ਥੋੜ੍ਹਾ ਜਿਹਾ ਉਹਨੂੰ ਕੰਟਰੋਲ ਕਰ ਸਕਦੇ ਹਾਂ। ਸੋ ਵੱਧ ਤੋਂ ਵੱਧ ਇਹੀ ਸ਼ੇਅਰ ਹੋਣਾ ਚਾਹੀਦਾ ਹੈ ਕਿ ਆਪਾਂ ਅੱਗੇ ਤੋਂ ਜਿਹੜੀਆਂ ਐਕਸਟਰੀਮ ਇਹੋ ਜਿਹੀਆਂ ਆਉਂਦੀਆਂ ਉਹਨਾਂ ਨੂੰ ਥੋੜ੍ਹਾ ਜਿਹਾ ਠੱਲ ਪਾ ਸਕੀਏ। ਸੋ ਇਹ ਜ਼ਰੂਰ ਹੋਣਾ ਚਾਹੀਦਾ। ਬਟ ਹੁਣ ਜੇ ਆਪਾਂ ਆਉਣ ਵਾਲੇ ਮੌਸਮ ਦੀ ਗੱਲ ਕਰਦੇ ਹਾਂ ਤਾਂ ਹੁਣ ਫਿਰ ਕਿਉਂਕਿ ਹਾਲੇ ਡਬਲਿਊ ਡੀ ਦਾ ਜਿਹੜਾ ਇੰਪੈਕਟ ਆ ਉਹ ਪਾਸ ਔਨ ਹੋ ਰਿਹਾ, ਅੱਜ ਦਾ ਦਿਨ ਥੋੜ੍ਹਾ ਇਫੈਕਟ ਰਹੇਗਾ ਤੇ ਬਟ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਟੈਂਪਰੇਚਰਸ ਫਿਰ ਕੰਟੀਨਿਊਸਲੀ ਜਾਂ ਆਪਾਂ ਗ੍ਰੈਜੂਅਲੀ ਕਹਿ ਸਕਦੇ ਹਾਂ ਕਿ ਰਾਈਜ਼ ਕਰ ਸਕਦੇ ਆ।
ਠੀਕ ਹੈ,
ਸੋ ਹਲੇ ਵੀ ਸਾਨੂੰ ਹੀਟ ਵੇਵ ਲਈ ਪ੍ਰਿਪੇਅਰ ਰਹਿਣਾ ਚਾਹੀਦਾ ਹੈ, ਕਿਉਂਕਿ ਜੂਨ ਜਿਹੜਾ ਉਹ ਵੀ ਹੌਟੈਸਟ ਮੰਥ ਹੈ ਨਾ।
ਰਾਈਸ ਕਰ ਸਕਦੇ। ਬਿਲਕੁਲ ਬਿਲਕੁਲ।
ਸੋ ਮਈ ਜੂਨ ਸਾਡੇ ਕੋਲ ਹੌਟੈਸਟ ਮੰਥਸ ਨੇ। ਸੋ ਇੱਕ ਤਰ੍ਹਾਂ ਨਾਲ ਆਪਾਂ ਇਹ ਵੀ ਕਹਿੰਦੇ ਹਾਂ ਕਿ ਜਦੋਂ ਇਹਨਾਂ ਮਹੀਨਿਆਂ ਦੇ ਵਿੱਚ ਗਰਮੀ ਜ਼ਿਆਦਾ ਹੁੰਦੀ ਹੈ ਤਾਂ ਮੌਨਸੂਨ ਲਈ ਅੱਛਾ ਹੁੰਦਾ, ਕਿਉਂਕਿ ਮੌਨਸੂਨ ਜਿਹੜੀ ਹੈ ਫਿਰ ਉਹ ਪ੍ਰੋਗਰੈਸ ਉਹਦੀ ਅੱਛੀ ਹੁੰਦੀ ਹੈ, ਔਨਸੈਟ ਪ੍ਰੋਪਰ ਹੁੰਦਾ।
ਹੂੰ ਹੂੰ ਪ੍ਰੋਗਰੈਸ ਹੁੰਦੀ ਹੈ।
ਸੋ ਇਸ ਪੁਆਇੰਟ ਆਫ View ਨਾਲ ਤਾਂ ਅਸੀਂ ਕਹਿੰਦੇ ਹਾਂ ਕਿ ਗਰਮੀ ਹੋਣੀ ਚਾਹੀਦੀ ਹੈ ਤਾਂ ਕਿ ਅਸੀਂ ਅੱਛੀ ਮੌਨਸੂਨ ਨੂੰ ਇੰਜੋਏ ਕਰ ਸਕੀਏ।
ਤੇ ਹੁਣ ਮਿਨੀਮਮ ਮੈਕਸਿਮਮ ਤਾਪਮਾਨ ਕੀ ਚੱਲ ਰਿਹਾ ਉੱਥੇ?
ਹੁਣ ਸਾਡੇ ਕੋਲ ਦੇਖੋ ਬਤਾਲੀ ਤੱਕ ਮੈਕਸਿਮਮ ਚੱਲ ਰਿਹਾ।
ਬਤਾਲੀ ਚੱਲ ਰਿਹਾ ਮੈਕਸਿਮਮ,
ਹਾਂਜੀ ਹਾਂ, ਪਰ ਅੱਜ ਦਾ ਦਿਨ ਥੋੜ੍ਹਾ ਇੰਨਾ ਰਹੇਗਾ, ਬਟ ਫਿਰ ਗ੍ਰੈਜੂਅਲੀ ਰਾਈਜ਼ ਕਰੇਗਾ।
ਫਿਰ ਰਾਈਜ਼ ਕਰੇਗਾ। ਸੋ ਆਉਣ ਵਾਲੇ ਦੋ ਦਿਨ ਕਿੱਦਾਂ ਦੇਖਦੇ ਹੋ ਅਪਕਮਿੰਗ?
ਹੂੰ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਗਰਮੀ ਵਧੇਗੀ ਜੀ, ਟੈਂਪਰੇਚਰ ਰਾਈਜ਼ ਕਰੇਗਾ, ਸੋ ਆਪਾਂ ਨੂੰ ਹੀਟ ਵੇਵ ਲਈ ਪ੍ਰਿਪੇਅਰ ਰਹਿਣਾ ਚਾਹੀਦਾ। ਫਿਰ ਅੱਜ ਦਾ ਦਿਨ ਥੋੜ੍ਹਾ ਸੈਵਨਥ ਨੂੰ ਹੈ, ਏਟਥ ਔਨਵਰਡਸ ਕੋਈ ਨਹੀਂ ਹੈ।
ਬੂੰਦਾਬਾਂਦੀ ਤਾਂ ਨਹੀਂ ਹੈਗੀ ਦੋ ਦਿਨ ਅੱਗੇ? ਫਰਾਈਡੇਜ਼ ਰਹਿਣਾ, ਸਨੀ ਡੇ।
ਹਾਂਜੀ ਬਿਲਕੁਲ।
ਸੋ ਦੋਸਤੋ, ਅਸੀਂ ਮੈਮ ਕੇ ਕੇ ਗਿੱਲ ਜੀ ਨੇ ਸਾਫ਼ ਤੌਰ ਤੇ ਦੱਸਿਆ ਕਿ ਅਪਕਮਿੰਗ ਦੋ ਦਿਨ ਜਿਹੜੇ ਨੇ ਤੁਹਾਨੂੰ ਇਹ ਕਹਿ ਸਕਦੇ ਹੋ ਕਿ ਹੀਟ ਵੇਵਸ ਲਈ ਸਾਨੂੰ ਦੁਬਾਰਾ ਤੋਂ ਪ੍ਰਿਪੇਅਰ ਰਹਿਣਾ ਪਏਗਾ ਔਰ ਬੂੰਦਾ ਬਾਂਦੀ ਔਰ ਬਾਰਿਸ਼ ਵਾਸਤੇ ਹੀ ਮੈਡਮ ਨੇ ਕਿਹਾ ਕਿ ਹੱਲੇ ਬਿਲਕੁਲ ਨਹੀਂ ਹੋਣਗੀਆਂ, ਦੋ ਦਿਨ ਡਰਾਈ ਰਹਿਣਗੀਆਂ। ਲੇਕਿਨ ਅੱਜ ਦਾ ਦਿਨ ਅਗਰ ਗੱਲ ਕਰੀਏ ਤਾਂ ਕੁਝ ਸੰਭਾਵਨਾਵਾਂ ਹੈਗੀਆਂ ਨੇ ਕਿ ਕੁਝ ਕੁਝ ਥਾਵਾਂ ਤੇ ਜਿਹੜਾ ਵੀ ਬੂੰਦਾਬਾਂਦੀ ਹੋ ਸਕਦੀ ਹੈ। ਸੋ ਆਸ ਕਰਦੇ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਬੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ।